ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ ਤੇ ਆਪਾਂ ਪਿੰਡ ਸਲੀਮਪੁਰ ਹਰਾਈਆਂ ਵਿੱਚ ਪੁੱਜੇ ਹਾਂ। ਤੇ ਕੱਲ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ NRI, ਉਹ NI, ਉਹਨਾਂ ਨੇ ਨਾ ਇੱਥੇ ਵੋਟ ਲਾਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਦੀ ਕੋਈ ਜ਼ਮੀਨ 'ਤੇ ਵੋਟ ਲਾਣਾ ਵਾ ਵੀ ਇਹ ਜਿਹੜੀ ਹੈ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ।
NI।
ਤੇ ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਗੱਲ ਤਾਂ ਕੋਈ ਪਤਾ ਨਹੀਂ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇੱਕ ਤਾਂ ਲੱਗਿਆ ਜੀ ਇਹਦੇ ਪੀਣਾ ਬਾਗ ਜੀ ਤੇ ਦੂਸਰਾ ਗਾ ਸਲੀਮਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਵੋਟ ਲਾਤੇ ਆ। ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ।
ਹਾਂਜੀ, ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
NIA ਨੇ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂ ਦੀ ਕਿਹਦੀ ਜ਼ਮੀਨ ਸੀ ਇਹ? ਕਿਹਦੀ ਜ਼ਮੀਨ ਸਰ?
ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ, ਕਿੰਨੀ ਜ਼ਮੀਨ ਸੀ ਟੋਟਲ ਜੀ?
ਹਾਂਜੀ, ਇਹ 2 ਕਨਾਲ 7 ਮਰਲੇ ਪਿੰਡ ਸਲੀਮਪੁਰ ਰਾਈਆਂ 'ਚ ਹੈ ਤੇ 9 ਮਰਲੇ ਥਾਂ ਜਿਹੜਾ ਸੀ ਆਪਣੇ ਪੀਰਾ ਬਾਗ ਦੇ ਵਿੱਚ ਪੈਂਦਾ ਉਹਦਾ। ਉਹ ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਬੋਰਡ ਲਾ ਤਾ
NIA ਨੇ ਜ਼ਬਤ ਕਰ ਲਿਆ।
ਬੋਰਡ ਲਾ।
ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੁਛ, ਨਾ ਵਾਹੇ, ਨਾ ਕੁਛ। ਬਾਕੀ ਬਸ ਇਹਨਾਂ ਸਾਨੂੰ ਪਤਾ ਜੀ, ਨਹੀਂ ਕੁਝ ਪਤਾ।
ਇਹਦਾ ਕੀ ਕੇਸ ਇਹ ਨਹੀਂ ਪਤਾ ਕੁਛ ਵੀ।
ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ ਤੇ ਆਪਾਂ ਪਿੰਡ ਸਲੀਮਪੁਰ ਹਰਾਈਆਂ ਵਿੱਚ ਪੁੱਜੇ ਹਾਂ। ਤੇ ਕੱਲ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ NRI, ਉਹ NI, ਉਹਨਾਂ ਨੇ ਨਾ ਇੱਥੇ ਵੋਟ ਲਾਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਦੀ ਕੋਈ ਜ਼ਮੀਨ 'ਤੇ ਵੋਟ ਲਾਣਾ ਵਾ ਵੀ ਇਹ ਜਿਹੜੀ ਹੈ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ।
NI।
ਤੇ ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਗੱਲ ਤਾਂ ਕੋਈ ਪਤਾ ਨਹੀਂ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇੱਕ ਤਾਂ ਲੱਗਿਆ ਜੀ ਇਹਦੇ ਪੀਣਾ ਬਾਗ ਜੀ ਤੇ ਦੂਸਰਾ ਗਾ ਸਲੀਮਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਵੋਟ ਲਾਤੇ ਆ। ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ।
ਹਾਂਜੀ, ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
NIA ਨੇ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂ ਦੀ ਕਿਹਦੀ ਜ਼ਮੀਨ ਸੀ ਇਹ? ਕਿਹਦੀ ਜ਼ਮੀਨ ਸਰ?
ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ, ਕਿੰਨੀ ਜ਼ਮੀਨ ਸੀ ਟੋਟਲ ਜੀ?
ਹਾਂਜੀ, ਇਹ 2 ਕਨਾਲ 7 ਮਰਲੇ ਪਿੰਡ ਸਲੀਮਪੁਰ ਰਾਈਆਂ 'ਚ ਹੈ ਤੇ 9 ਮਰਲੇ ਥਾਂ ਜਿਹੜਾ ਸੀ ਆਪਣੇ ਪੀਰਾ ਬਾਗ ਦੇ ਵਿੱਚ ਪੈਂਦਾ ਉਹਦਾ। ਉਹ ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਬੋਰਡ ਲਾ ਤਾ
NIA ਨੇ ਜ਼ਬਤ ਕਰ ਲਿਆ।
ਬੋਰਡ ਲਾ।
ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੁਛ, ਨਾ ਵਾਹੇ, ਨਾ ਕੁਛ। ਬਾਕੀ ਬਸ ਇਹਨਾਂ ਸਾਨੂੰ ਪਤਾ ਜੀ, ਨਹੀਂ ਕੁਝ ਪਤਾ।
ਇਹਦਾ ਕੀ ਕੇਸ ਇਹ ਨਹੀਂ ਪਤਾ ਕੁਛ ਵੀ।
ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ ਤੇ ਆਪਾਂ ਪਿੰਡ ਸਲੀਮਪੁਰ ਹਰਾਈਆਂ ਵਿੱਚ ਪੁੱਜੇ ਹਾਂ। ਤੇ ਕੱਲ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ NRI, ਉਹ NI, ਉਹਨਾਂ ਨੇ ਨਾ ਇੱਥੇ ਵੋਟ ਲਾਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਦੀ ਕੋਈ ਜ਼ਮੀਨ 'ਤੇ ਵੋਟ ਲਾਣਾ ਵਾ ਵੀ ਇਹ ਜਿਹੜੀ ਹੈ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ।
NI।
ਤੇ ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਗੱਲ ਤਾਂ ਕੋਈ ਪਤਾ ਨਹੀਂ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇੱਕ ਤਾਂ ਲੱਗਿਆ ਜੀ ਇਹਦੇ ਪੀਣਾ ਬਾਗ ਜੀ ਤੇ ਦੂਸਰਾ ਗਾ ਸਲੀਮਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਵੋਟ ਲਾਤੇ ਆ। ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ।
ਹਾਂਜੀ, ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
NIA ਨੇ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂ ਦੀ ਕਿਹਦੀ ਜ਼ਮੀਨ ਸੀ ਇਹ? ਕਿਹਦੀ ਜ਼ਮੀਨ ਸਰ?
ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ।
ਹਾਂਜੀ।
ਕਿੰਨੀ ਜ਼ਮੀਨ ਸੀ ਟੋਟਲ ਜੀ?
ਇਹ 2 ਕਨਾਲ 7 ਮਰਲੇ ਦੇ ਪਿੰਡ ਸਲੀਮਪੁਰ ਰਾਈਆਂ 'ਚ ਹੈ ਤੇ 9 ਮਰਲੇ ਥਾਂ ਜਿਹੜਾ ਸੀ ਆਪਣੇ ਪੀਰਾਂ ਬਾਗ ਦੇ ਵਿੱਚ ਪੈਂਦਾ ਉਹਦਾ।
NIA ਨੇ ਜ਼ਬਤ ਕਰ ਲਿਆ।
ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਬੋਰਡ ਲਾਤਾ ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੁਛ, ਨਾ ਵਾਹੇ, ਨਾ ਕੁਛ।
ਬੋਰਡ ਲਾ।
ਬਾਕੀ ਬਸ ਇਹਨਾਂ ਸਾਨੂੰ ਪਤਾ ਜੀ।
ਇਹਦਾ ਕੀ ਕੇਸ, ਇਹ ਨਹੀਂ ਪਤਾ ਕੁਛ ਵੀ?
ਨਹੀਂ ਕੁਝ ਪਤਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।